ਤੁਹਾਨੂੰ ਖਿਲਾਵਾਂ। ਤੁਹਾਨੂੰ ਮੈਂ ਸ਼ਿਮਲਾ ਮਿਰਚ ਖਵਾਉਣ ਲੱਗਾ ਵਾਂ ਵਧੀਆ ਤਰੀਕੇ ਨਾਲ। ਤੇ ਤੁਸੀਂ ਸ਼ਿਮਲਾ ਮਿਰਚ ਤਾਂ ਬਹੁਤ ਖਾਧੀ ਹੋਏਗੀ, ਲੇਕਿਨ ਜਿਸ ਤਰੀਕੇ ਨਾਲ ਮੈਂ ਤੁਹਾਨੂੰ ਖਵਾਉਣ ਲੱਗਾ ਸ਼ਿਮਲਾ ਮਿਰਚ, ਇਹ ਦੇਖੋ। ਪਹਿਲਾਂ ਅਸੀਂ ਲੈਂਦੇ ਹਾਂ ਉਬਲੇ ਹੋਏ ਆਲੂ। ਇਹਨੂੰ ਅਸੀਂ ਥੋੜ੍ਹਾ ਜਿਹਾ ਨਮਕ ਸਵਾਦ ਅਨੁਸਾਰ, ਤੇ ਥੋੜ੍ਹੀ ਜਿਹੀ ਹਲਦੀ ਤੇ ਥੋੜ੍ਹੀ ਜਿਹੀ ਮਿਰਚ, ਥੋੜ੍ਹਾ ਜਿਹਾ ਗਰਮ ਮਸਾਲਾ ਸਵਾਦ ਅਨੁਸਾਰ। ਤੇ ਇਹ 'ਚ ਅਸੀਂ ਪਾਵਾਂਗੇ, ਇਹਦੇ 'ਚ ਅਸੀਂ ਸਵਾਦ ਅਨੁਸਾਰ ਅਜਵਾਇਣ ਪਾਵਾਂਗੇ। ਮੈਸ਼ ਵਧੀਆ ਤਰੀਕੇ ਨਾਲ।
ਸ਼ਿਮਲਾ ਮਿਰਚ ਆ ਜਿਹੜੀ, ਉਹ ਟੇਢੀ ਕੱਟਣੀ ਆ। ਹਮੇਸ਼ਾ ਆਪਾਂ ਭਰ ਕੇ ਬਣਾਉਂਦੇ ਆ ਤੇ ਸਿੱਧਾ ਕੱਟਦੇ ਆ ਉੱਪਰੋਂ, ਪਰ ਇਹ ਟੇਢੀ ਕੱਟ ਕੇ ਬਣਾਉਣੀ।
ਇਹ ਵਿੱਚੋਂ ਕੱਟ ਲੈਣੀ ਸਾਰੀ ਇੱਦਾਂ। ਮਿਰਚ ਮੈਸ਼ ਕਰਨ ਤੋਂ ਬਾਅਦ ਇਹਨੂੰ ਚੰਗੀ ਤਰ੍ਹਾਂ ਮੈਸ਼ ਕਰ ਲੈਣਾ। ਤਾਂ ਕਿ ਫਲੇਵਰ ਜਿਹੜਾ ਨਾ, ਜਿਹੜਾ ਤੇਲ ਦਾ ਫਲੇਵਰ ਹੈ, ਬਹੁਤ ਵਧੀਆ ਆਏਗਾ। ਅਸੀਂ ਇਹਨੂੰ ਇੱਦਾਂ ਲੈਣਾ ਵਾ।
ਚ ਨਾ ਬੇਸਣ ਲਗਾਵਾਂਗੇ, ਕੋਟਿੰਗ ਕਰਾਂਗੇ ਬੇਸਣ ਦੀ। ਬੇਸਣ 'ਚ ਨਮਕ ਸਵਾਦ ਅਨੁਸਾਰ, ਥੋੜ੍ਹੀ ਜਿਹੀ ਹਲਦੀ ਪਾਊਡਰ, ਗਰਮ ਮਸਾਲਾ, ਮਿਰਚੀ ਪਾਊਡਰ, ਥੋੜ੍ਹਾ ਸਵਾਦ ਅਨੁਸਾਰ ਜਿਹੜਾ ਕਿ ਫਲੇਵਰ ਆਵੇ। ਐਸੇ ਇਸਕੋ ਇਹਨੂੰ ਇੱਦਾਂ ਕੋਟਿੰਗ ਕਰਾਂਗੇ ਆਪਾਂ ਕਿ ਜਿਹੜੇ ਆਲੂ ਸਾਡੇ ਹੈਗੇ ਨੇ, ਇਹ ਬਾਹਰ ਨਾ ਆਉਣ।
ਪੰਜਾਬੀ।
ਦੇਖੋ, ਐਦਾਂ ਤੁਸੀਂ ਕੋਟਿੰਗ ਕਰਨੀ ਆ। ਹੁਣ ਤੁਸੀਂ ਸੋਚਦੇ ਹੋਗੇ ਇਹਦਾ ਕਰਨਾ ਕੀ ਆਪਾਂ। ਇਹਨੂੰ ਅਸੀਂ ਇੱਦਾਂ ਲੈਣਾ, ਇਹਨੂੰ ਫਰਾਈ ਕਰਨਾ। ਮਟਕੇ ਮਟਕੇ ਸੇਕ ਤੇ। धीमी धीमी आंच पे इसको पलटते जाना।
ਚਿਮਟੇ ਨਾਲ ਕਰ ਲੈਂਦੇ।
ਐਸੇ ਇਸਕੋ, ਇਹਨੂੰ ਫਟਾਫਟ ਆਪਾਂ ਲਾਹ ਲੈਂਦੇ ਹਾਂ ਕਿ ਆਪਣੇ ਜਿਹੜਾ, ਹੁਣ ਤਾਂ ਮੇਰੇ ਮੂੰਹ 'ਚ ਵੀ ਪਾਣੀ ਆ ਰਿਹਾ ਵਾ। ਲਓ ਜੀ।
ਦੇਖੋ ਕਿੰਨਾ ਵਧੀਆ ਬਣ ਕੇ ਤਿਆਰ ਹੋ ਗਿਆ। ਤੁਸੀਂ ਵੀ ਘਰ ਟਰਾਈ ਕਰਕੇ ਦੇਖਣਾ ਹੈ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਕਿੱਦਾਂ ਦੇ ਬਣੇ ਆ। Thank you.